ਤੁਸੀਂ ਟਾਟਾ ਗਰੁੱਪ ਬਾਰੇ ਜਾਣਦੇ ਹੀ ਹੋਵੋਗੇ। ਹੁਣ ਟਾਟਾ ਗਰੁੱਪ ਨੂੰ ਇੱਕ ਵੱਡਾ ਠੇਕਾ ਮਿਲਿਆ ਹੈ, ਉਹ ਵੀ B S N L company ਦਾ ਫੋਰ ਜੀ ਨੈਟਵਰਕ ਦੇਸ਼ ਭਰ ਵਿੱਚ ਫੈਲਾਉਣ ਦਾ। ਹੁਣ ਟਾਟਾ ਗਰੁੱਪ ਦੀ ਜ਼ਿੰਮੇਵਾਰੀ B S N L ਲਈ ਫੋਰ ਜੀ ਸੇਵਾ ਫੈਲਾਉਣ ਦੀ ਹੈ। ਅਜਿਹੇ 'ਚ Airtel ਅਤੇ Jio ਦੇਸ਼ ਭਰ ਵਿੱਚ ਇੱਕ ਪਾਸੜ ਰਾਜ ਕਰ ਰਹੇ ਨੇ। ਉਹਨਾਂ ਨੂੰ B S N L company Tata group ਦੇ ਨਾਲ ਮਿਲ ਕੇ ਪਿੱਛੇ ਕਰਨ ਉੱਤੇ ਵਿਚਾਰ ਕਰ ਰਹੀ ਹੈ। ਹੁਣ ਟਾਟਾ ਫੋਰ ਜੀ ਸੇਵਾ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਕਰੇਗਾ, ਜਿਸ ਕਾਰਨ Airtel ਅਤੇ Jio ਦਾ ਤਣਾਅ ਵਧਣ ਵਾਲਾ ਹੈ। ਟਾਟਾ ਗਰੁੱਪ ਦੇ T C S ਦੀ ਅਗਵਾਈ ਵਾਲੇ ਕੰਸੋਰਟੀਅਮ ਦੀ ਘੋਸ਼ਣਾ ਬਾਈ ਮਈ ਨੂੰ ਕੀਤੀ ਗਈ ਸੀ, ਜਦੋਂ ਕਿ B S N L company ਨੇ ਪੰਦਰਾਂ ਹਜ਼ਾਰ ਕਰੋੜ ਰੁਪਏ ਦਾ ਅਗਾਊਂ ਖਰੀਦ ਆਰਡਰ ਵੀ ਜਾਰੀ ਦਿੱਤਾ ਹੈ। ਇਸ ਵੱਡੇ ਸੌਦੇ ਦੇ ਤਹਿਤ ਟਾਟਾ ਸਮੂਹ ਲਗਭਗ ਇੱਕ ਲੱਖ ਟਾਵਰ ਲਗਾਉਣ ਦਾ ਕੰਮ ਕਰੇਗਾ। ਅਜਿਹੇ 'ਚ ਜਦੋਂ Jio, Airtel ਅਤੇ Vodafone Idea ਨੇ ਦੇਸ਼ 'ਚ ਆਪਣੇ ਰੀਚਾਰਜ ਪਲਾਨ ਦੀਆਂ ਕੀਮਤਾਂ ਵਧਾ ਦਿੱਤੀਆਂ ਨੇ, ਪਰ B S N L company ਅਜੇ ਵੀ ਆਪਣੀ ਪੁਰਾਣੀ ਕੀਮਤ ਤੇ ਰੀਚਾਰਜ ਪਲਾਨ ਪੇਸ਼ ਕਰ ਰਹੀ ਹੈ। B S N L company ਦੇ ਅਠਾਈ ਦਿਨਾਂ ਦੀ ਵੈਧਤਾ ਵਾਲੇ ਰੀਚਾਰਜ ਪਲਾਨ ਬਾਰੇ ਜਾਣਨ ਜਾਣਕਾਰੀ ਹਾਸਲ ਕਰਾਂਗੇ। ਹੇਠਾਂ B S N L company ਦੁਆਰਾ ਅਠਾਈ ਦਿਨਾਂ ਦੀ ਵੈਧਤਾ ਵਾਲੇ ਪਲਾਨ ਦੀ ਸੂਚੀ ਜਾਰੀ ਕੀਤੀ ਗਈ ਹੈ, ਜਿਸ ਨੂੰ ਦੇਖ ਕੇ ਤੁਸੀਂ ਆਸਾਨੀ ਨਾਲ ਰੀਚਾਰਜ ਕਰ ਸਕਦੇ ਹੋ। ਯੋਗਤਾ ਦੀ ਕੀਮਤ ਤੇ ਲਾਭ: ਇੱਕ ਸੌ ਉਨਤਾਲੀ ਰੁਪਏ ਦਾ ਰੀਚਾਰਜ ਡੇਢ ਜੀ ਬੀ ਅਤੇ ਅਠਾਈ ਦਿਨਾਂ ਦੀ ਵੈਧਤਾ ਹੈ। ਇੱਕ ਸੌ ਚੁਰਾਸੀ ਰੁਪਏ ਦਾ ਰੀਚਾਰਜ, ਜਿਸ ਵਿੱਚ ਇੱਕ ਜੀ ਬੀ ਡਾਟਾ ਤੇ ਉਸ ਦੀ ਵੈਧਤਾ ਅਠਾਈ ਦਿਨਾਂ ਦੀ ਹੈ। ਇੱਕ ਸੌ ਪਚਾਸੀ ਰੁਪਏ ਵਾਲਾ, ਉਸ ਵਿੱਚ ਇੱਕ ਜੀ ਬੀ ਡੇਲੀ ਡਾਟਾ ਮਿਲੇਗਾ ਤੇ ਅਠਾਈ ਦਿਨਾਂ ਤੱਕ ਉਸ ਦੀ ਵੈਲਿਡਿਟੀ।